ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਰਖਾਸਤ ਮਹਿਲਾ ਕਾਂਸਟੇਬਲ, ਜਿਸ ਦੀ ਥਾਰ ਗੱਡੀ ਦੇ ਵਿੱਚੋਂ 17 ਗ੍ਰਾਮ ਹੈਰੋਇਨ ਮਿਲੀ ਸੀ, ਤਾਂ ਉਸ ਨੂੰ ਲੈ ਕੇ ਹੁਣ ਬਠਿੰਡਾ ਅਦਾਲਤ ਨੇ ਵੱਡਾ ਫੈਸਲਾ ਸੁਣਾਇਆ। ਤਾਂ ਬਠਿੰਡਾ ਅਦਾਲਤ ਦੇ ਵੱਲੋਂ ਇਸ ਮਹਿਲਾ ਕਾਂਸਟੇਬਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਜੀ ਹਾਂ, ਬਠਿੰਡਾ ਅਦਾਲਤ ਦੇ ਵੱਲੋਂ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਗਈ ਹੈ। ਤਾਂ ਦੱਸ ਦਈਏ ਕਿ ਮਹਿਲਾ ਕਾਂਸਟੇਬਲ ਜਿਹੜੀ ਬਰਖਾਸਤ ਕਰ ਦਿੱਤੀ ਗਈ ਹੈ, ਤਾਂ ਅਮਨਦੀਪ ਕੌਰ ਦੇ ਉੱਤੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਮਾਮਲਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਪੁਲਿਸ ਵੱਲੋਂ ਮਾਨਸਾ ਦੇ ਵਿੱਚ ਇੱਕ ਨਾਕਾ ਲਗਾਇਆ ਗਿਆ ਹੁੰਦਾ ਹੈ ਤੇ ਜਦੋਂ ਇਹ ਮਹਿਲਾ ਕਾਂਸਟੇਬਲ ਨਾਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਇਸ ਦੀ ਥਾਰ ਦੀ ਜਾਂਚ ਕਰਦੀ ਹੈ। ਤਾਂ ਜਾਂਚ ਦੇ ਦਰਮਿਆਨ ਜਦੋਂ ਚੈਕਿੰਗ ਦੇ ਦੌਰਾਨ ਇਸ ਦੀ ਥਾਰ ਗੱਡੀ ਦੇ ਵਿੱਚੋਂ 17 ਗ੍ਰਾਮ ਹੈਰੋਇਨ ਮਿਲਦੀ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਹਾਈ ਪ੍ਰੋਫਾਈਲ ਬਣ ਜਾਂਦਾ ਹੈ। ਕਈ ਤਰੀਕੇ ਦੇ ਇਲਜ਼ਾਮ ਜਿਹੜਾ ਨੇ ਉਹ ਲੱਗਦੇ ਨੇ ਤੇ ਇੱਕ ਹੋਰ ਮਹਿਲਾ ਦੇ ਵੱਲੋਂ ਸਾਹਮਣੇ ਆ ਕੇ ਕਈ ਤਰੀਕੇ ਦੇ ਗੰਭੀਰ ਇਲਜ਼ਾਮ ਅਮਨਦੀਪ ਕੌਰ ਦੇ ਉੱਤੇ ਲਗਾਏ ਜਾਂਦੇ ਨੇ ਤੇ ਪੁਲਿਸ ਦਾ ਇੱਥੇ ਤੱਕ ਵੀ ਕਹਿਣਾ ਸੀ ਕਿ ਇਸ ਦੇ ਵੱਲੋਂ ਨਾਕੇ ਦੇ ਉੱਤੇ ਕਈ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਗਈਆਂ, ਕਈ ਵੱਡੇ ਪੁਲਿਸ ਅਧਿਕਾਰੀਆਂ ਦਾ, ਅਫਸਰਾਂ ਦਾ ਨਾਮ ਤੱਕ ਲਿਆ ਗਿਆ ਤੇ ਇੱਥੇ ਤੱਕ ਵੀ ਦਮਗਜੇ ਮਾਰੇ ਗਏ ਕਿ ਮੇਰਾ ਫੋਨ ਦਿਓ, ਮੈਨੂੰ ਇੱਕ ਵਾਰੀ ਗੱਲ ਕਰਨ ਦਿਓ, ਨਹੀਂ ਤਾਂ ਤੁਹਾਨੂੰ ਸਸਪੈਂਡ ਕਰਾ ਦਾਂਗੀ। ਤਾਂ ਇਸ ਤਰੀਕੇ ਦੇ ਦਮਗਜੇ ਵੀ ਇਸ ਦੇ ਮਹਿਲਾ ਕਾਂਸਟੇਬਲ ਦੇ ਵੱਲੋਂ ਮਾਰੇ ਗਏ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਸੀ। ਤਾਂ ਹੁਣ ਇਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਜਿਹੜਾ ਹੈ ਰਾਹਤ ਮਿਲੀ ਹੈ। ਅਦਾਲਤ ਦੇ ਵੱਲੋਂ ਇਸ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਗਈ ਹੈ। ਤਾਂ ਦੱਸ ਦਈਏ ਕਿ 29 ਅਪ੍ਰੈਲ ਨੂੰ ਇਸ ਦੇ ਵੱਲੋਂ ਜ਼ਮਾਨਤ ਦੀ ਅਰਜ਼ੀ ਜਿਹੜੀ ਹੈ ਬਠਿੰਡਾ ਅਦਾਲਤ ਦੇ ਵਿੱਚ ਲਗਾਈ ਗਈ ਸੀ, ਜਿਸ ਦੇ ਉੱਤੇ ਅੱਜ ਦੋਵਾਂ ਪੱਖਾਂ ਦੇ ਵੱਲੋਂ ਆਪਣੇ ਆਪਣੇ ਤੱਥ ਰੱਖੇ ਗਏ ਤੇ ਵਕੀਲਾਂ ਦੀ ਬਹਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜਿਹੜੀ ਹੈ ਇਸ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਗਈ ਹੈ ਤੇ ਹੁਣ ਇਸ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਤੇ ਥੋੜੇ ਦਿਨਾਂ ਦੇ ਵਿੱਚ ਜਾਂ ਫਿਰ ਕੱਲ ਤੱਕ ਇਹ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜਿਹੜੀ ਹੈ ਇਹ ਜੇਲ੍ਹ ਤੋਂ ਬਾਹਰ ਵੀ ਆ ਜਾਏਗੀ। ਤਾਂ ਕਾਫੀ ਹਾਈ ਪ੍ਰੋਫਾਈਲ ਮਾਮਲਾ ਜਿਹੜਾ ਬਣਦਾ ਸੀ, ਜਿਹੜੀ ਇਹਦੀ ਜਾਇਦਾਦ ਹੈ ਉਸ ਨੂੰ ਲੈ ਕੇ ਵੀ ਜਿਹੜਾ ਹੈ ਸਾਰੀ ਜਾਂਚ ਕੀਤੀ ਗਈ। ਬਠਿੰਡਾ ਦੇ ਵਿੱਚ ਇੱਕ ਪੋਰਸ਼ ਇਲਾਕੇ 'ਚ ਇਸ ਦੀ ਕੋਠੀ ਦੀ ਵੀ ਜਾਣਕਾਰੀ ਮਿਲੀ ਸੀ ਤੇ ਪੁਲਿਸ ਦੇ ਵੱਲੋਂ ਉਸ ਕੋਠੀ ਦੀ ਵੀ ਚੈਕਿੰਗ ਕੀਤੀ ਗਈ ਤੇ ਕਈ ਤਰੀਕੇ ਦੀਆਂ ਗੱਲਾਂ ਹੋਰ ਵੀ ਚੱਲੀਆਂ ਕਿ ਕਈ ਵੱਡੇ ਅਫਸਰ ਜਿਹੜਾ ਨੇ ਉਹਨਾਂ ਦਾ ਹੱਥ ਹੈ ਇਸ ਦੇ ਉੱਤੇ ਤੇ ਉਸ ਦੀ ਵੀ ਸਾਰੀ ਜਾਂਚ ਕੀਤੀ ਗਈ। ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ ਦੇ ਵੱਲੋਂ ਇਸ ਦੀ ਜਾਂਚ ਜਿਹੜੀ ਹੈ ਆਪਣੇ ਹੱਥਾਂ ਦੇ ਵਿੱਚ ਲਈ ਗਈ ਸੀ ਤੇ ਮਾਮਲਾ ਪੂਰਾ ਹਾਈ ਪ੍ਰੋਫਾਈਲ ਬਣਿਆ। ਕਾਫੀ ਵਿਵਾਦ, ਕਾਫੀ ਸਵਾਲ ਵੀ ਇਸ ਪੂਰੇ ਮਾਮਲੇ ਦੇ ਵਿੱਚ ਉੱਠਦੇ ਦਿਖਾਈ ਦਿੱਤੇ। ਵਿਰੋਧੀ ਧਿਰ ਦੇ ਲੀਡਰ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਵੱਲੋਂ ਤਾਂ ਇੱਕ ਮੰਚ ਦੇ ਉੱਤੋਂ ਸ਼ਰੇਆਮ ਹੀ ਇਹ ਗੱਲ ਆਖ ਦਿੱਤੀ ਗਈ ਸੀ ਕਿ ਇਸ ਦੇ ਪਿੱਛੇ ਕਈ ਸਿਆਸਤਦਾਨ ਵੀ ਹੋ ਸਕਦੇ ਨੇ, ਸਿਆਸਤਦਾਨਾਂ ਦੀ ਸ਼ਹਿ ਦੇ ਉੱਤੇ ਹੀ ਅਜਿਹੇ ਲੋਕ ਜਿਹੜਾ ਨੇ ਅਜਿਹੇ ਕੰਮ ਕਰਦੇ ਨੇ ਤੇ ਮਹਿਲਾ ਕਾਂਸਟੇਬਲ ਦੇ ਕੋਲੋਂ 2 ਕਰੋੜ ਦੀ ਕੋਠੀ ਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਘਰੋਂ ਬਰਾਮਦ ਕੀਤੀਆਂ ਗਈਆਂ ਸੀ, ਗੱਡੀਆਂ ਬਰਾਮਦ ਕੀਤੀਆਂ ਗਈਆਂ ਸੀ। ਇਸ ਦੇ ਨਾਲ ਹੀ ਇਸ ਦਾ ਇੱਕ ਸਾਥੀ ਜਿਹੜਾ ਐਂਬੂਲੈਂਸ ਚਾਲਕ ਸੀ, ਜਿਸ ਦੀ ਧਰਮ ਪਤਨੀ ਦੇ ਵੱਲੋਂ ਇਸ ਮਹਿਲਾ ਕਾਂਸਟੇਬਲ ਤੇ ਇਲਜ਼ਾਮ ਵੀ ਲਗਾਏ ਗਏ ਸੀ ਤੇ ਉਸ ਨੂੰ ਵੀ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਲਗਾਤਾਰ ਇਸ ਮਹਿਲਾ ਕਾਂਸਟੇਬਲ ਦੇ ਵਿਵਾਦ ਦੇ ਨਾਲ ਕਈ ਹੋਰ ਵਿਵਾਦ ਵੀ ਜੁੜਦੇ ਰਹੇ। ਇਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਸਾਥੀ ਜਦੋਂ ਅਦਾਲਤ ਦੇ ਵਿੱਚ ਪਹੁੰਚਦਾ ਹੈ ਮਹਿਲਾ ਕਾਂਸਟੇਬਲ ਨੂੰ ਮਿਲਣ ਦੇ ਲਈ, ਤਾਂ ਪਤਨੀ ਜਦੋਂ ਉਸ ਦੇ ਨਾਲ ਗੱਲਬਾਤ ਕਰਦੀ ਹੈ ਤਾਂ ਹੱਥਾਪਾਈ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਜਿਹੜੀ ਬਠਿੰਡਾ ਅਦਾਲਤ ਹੈ, ਉਸ ਦੇ ਵਿੱਚ ਇਸ ਦੇ ਸਾਥੀ ਦੇ ਵੱਲੋਂ ਜਿਹੜਾ ਹੈ ਹੱਥਾਪਾਈ ਆਪਣੀ ਧਰਮ ਪਤਨੀ ਤੱਕ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਕਾਫੀ ਵਿਵਾਦ ਇਸ ਪੂਰੇ ਮਾਮਲੇ ਨੂੰ ਲੈ ਕੇ ਬਣਦਾ ਹੋਇਆ ਦਿਖਾਈ ਦਿੱਤਾ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਛੋਟ, ਅਦਾਲਤ ਦੇ ਵੱਲੋਂ ਰਾਹਤ ਅਮਨਦੀਪ ਕੌਰ ਨੂੰ ਦਿੱਤੀ ਗਈ ਹੈ। ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਗਈ ਹੈ, ਜ਼ਮਾਨਤ ਦੇ ਦਿੱਤੀ ਗਈ ਹੈ। 29 ਅਪ੍ਰੈਲ ਨੂੰ ਇਸ ਦੇ ਵੱਲੋਂ ਜ਼ਮਾਨਤ ਦੀ ਅਪੀਲ ਦਲੀਲ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਪਾਈ ਗਈ ਸੀ, ਅਰਜ਼ੀ ਪਾਈ ਗਈ ਸੀ, ਜਿਸ ਤੋਂ ਬਾਅਦ ਅੱਜ ਉਸ ਦੇ ਉੱਤੇ ਫੈਸਲਾ ਹੁੰਦਾ ਹੈ। ਦੋਹਾਂ ਧਿਰਾਂ ਦੇ ਵਕੀਲ, ਬਚਾਅ ਪੱਖ ਦੇ ਵੀ ਤੇ ਵਿਰੋਧੀ ਪੱਖ ਦੇ ਵੀ ਵਕੀਲ ਜਿਹੜਾ ਨੇ, ਉੱਥੇ ਬਹਿਸ ਹੁੰਦੀ ਹੈ। ਉਸ ਤੋਂ ਬਾਅਦ ਅਦਾਲਤ ਇਸ ਨੂੰ ਜ਼ਮਾਨਤ ਦੇਣ ਦਾ ਫੈਸਲਾ ਸੁਣਾ ਦਿੰਦੀ ਹੈ ਤੇ ਹੁਣ ਮਹਿਲਾ ਕਾਂਸਟੇਬਲ ਬਾਹਰ ਆਏਗੀ, ਇਸ ਨੂੰ ਰਾਹਤ ਜਿਹੜੀ ਆ ਉਹ ਮਿਲੀ ਹੈ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ, ਇਹ ਦੇਖਣਾ ਹੋਏਗਾ। ਪਰ ਇਸ ਸਮੇਂ ਦੇ ਵਿੱਚ ਜੋ ਖਬਰ ਨਿਕਲ ਕੇ ਆ ਰਹੀ ਹੈ ਕਿ ਇਸ ਮਹਿਲਾ ਕਾਂਸਟੇਬਲ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਮਾਨਸਾ ਦੇ ਵਿੱਚ ਇੱਕ ਨਾਕਾ ਲੱਗਾ ਹੋਇਆ ਸੀ, ਪੁਲਿਸ ਵੱਲੋਂ ਆਉਣ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤੇ ਉਸੇ ਚੈਕਿੰਗ ਦੇ ਦੌਰਾਨ ਜਦੋਂ ਇਹ ਮਹਿਲਾ ਕਾਂਸਟੇਬਲ ਉਸ ਨਾਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਜਦੋਂ ਇਸ ਦੀ ਥਾਰ ਕਾਰ ਦੀ ਚੈਕਿੰਗ ਕਰਦੀ ਹੈ ਤਾਂ ਉਸ ਦੇ ਵਿੱਚੋਂ ਜਿਹੜਾ 17.71 ਗ੍ਰਾਮ ਚਿੱਟਾ ਬਰਾਮਦ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਹਾਈ ਪ੍ਰੋਫਾਈਲ ਮਾਮਲਾ ਬਣ ਜਾਂਦਾ ਹੈ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਰਾਹਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਮਿਲੀ ਹੈ। ਇਸ